ਪਿੰਡ ਮਹਿੰਦੀਪੁਰ ਦੇ ਇੱਕ ਘਰ ਚੋਂ ਸੋਨਾ ਅਤੇ ਨਗਦੀ ਹੋਈ ਚੋਰੀ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਵਿਖੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਮਹਿੰਦੀਪੁਰ ਦੇ ਨਜ਼ਦੀਕੀ ਹਾਈਵੇ ਰੋਡ ਦੇ ਉੱਤੇ ਹੀ ਬਿਲਕੁਲ ਨਾਲ ਲੱਗਦੇ ਇੱਕ ਘਰ ਚੋਂ ਸੋਨਾ ਅਤੇ ਨਗਦੀ ਦੀ ਚੋਰੀ ਹੋ ਗਈ ਹੈ। ਇਸ ਮੌਕੇ ਮਿਲੀ ਜਾਣਕਾਰੀ ਮੁਤਾਬਕ ਗੁਆਂਢੀਆਂ ਨੇ ਦੱਸਿਆ ਹੈ ਕਿ ਜਦ ਅਸੀਂ ਗੇਟ ਖੁੱਲ੍ਹਾ ਦੇਖਿਆ ਹੈ ਤਾਂ ਪਤਾ ਲੱਗਿਆ ਕਿ ਘਰ ਦੇ ਦਰਵਾਜ਼ੇ ਦੇ ਤਾਲੇ ਵੀ ਟੁੱਟੇ ਪਏ ਹਨ ਅਤੇ ਅਲਮਾਰੀ ਦੇ ਵਿੱਚ ਸੋਨੇ ਦੀਆਂ ਵਾਲੀਆਂ ਅਤੇ 25,000 ਦੇ ਕਰੀਬ ਨਗਦੀ ਚੋਰ ਲੈ ਗਏ ਅਤੇ ਘਰ ਦੇ ਵਿੱਚ ਲੱਗਿਆ ਹੋਇਆ ਸੀਸੀਟੀਵੀ ਕੈਮਰੇ ਦਾ ਡੀਵੀਆਰ ਵੀ ਨਹੀਂ ਛੱਡਿਆ। ਇਸ ਮੌਕੇ ਪੁਲਿਸ ਨੂੰ ਵੀ ਰਿਪੋਰਟ ਲਿਖਾ ਦਿੱਤੀ ਗਈ ਹੈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ, ਕੀ ਕਹਿੰਦੇ ਹਨ ਪਰਿਵਾਰ ਵਾਲੇ।
ਇਹ ਮੇਰੀ ਮੰਮੀ ਤੇ ਮੇਰੀ ਭਰਜਾਈ ਚੱਬੇਵਾਲ ਤੋਂ ਆ। ਉਹ ਆਏ ਸੀ, ਉਹ ਮੈਨੂੰ ਕਹਿੰਦੇ ਵੀ ਸੀਰੋ ਚਾਚੀ ਆਈ ਹੋਆ।
ਅੱਛਾ ਜੀ।
ਮੈਂ ਕਿਹਾ ਨਹੀਂ, ਉਹ ਨਹੀਂ ਆਏ ਹੈਗੇ, ਵੀ ਚਾਬੀ ਸਾਡੇ ਕੋਲ ਆ। ਤਾਂ ਕਹਿੰਦੀ ਨਹੀਂ, ਜਿੰਦਾ ਖੁੱਲਾ ਆ ਤਾਂ ਕੁੰਡਾ ਲੱਗਾ ਅੰਦਰੋਂ। ਅਸੀਂ ਉਸ ਵੇਲੇ ਮੈਂ ਤਾਂ ਮੇਰਾ ਮੁੰਡਾ ਆਏ ਦੇਖਣ, ਤਾਂ ਇਹ ਨੱਠ ਕੇ ਸੀ ਆ ਕੇ ਦੇਖਿਆ ਤੇ ਜਾਨੂੰ ਅਸੀਂ ਅੰਦਰ ਨਹੀਂ ਬੜੇ। ਫਿਰ ਮੈਂ ਮੁੜ ਕੇ ਉਹਨੀ ਪੈਰੀ ਇੱਕ ਗਾਹਾਂ ਹੈਰੀ ਭਾਜੀ ਤਾਂ ਕੇਛੋ ਭੈਣ ਨੂੰ ਲੈ ਕੇ ਆਈ ਆ।
ਅੱਛਾ ਜੀ।
ਵੀ ਨਾਲ ਗਿਆਨੀ ਭਾਜੀ ਵੀ ਆਇਆ।
ਜਿਹੜੇ ਘਰ ਦੇ ਕਿਤੇ ਗਏ ਹੋ ਸੀਗੇ?
ਇਹ ਘਰ ਦੇ ਗਏ ਹੋਏ ਸੀ ਆਪਣੀ ਕੁੜੀ ਦੇ।
ਅੱਛਾ ਜੀ।
ਹਾਂਜੀ, ਤਾਂ ਫਿਰ ਜਦ ਆ ਕੇ ਦੇਖਿਆ ਵੀ ਸਾਰੇ ਅੰਦਰ ਲੋਕ ਟੁੱਟੇ ਹੋਏ ਸੀਗੇ, ਖਲਾਰਾ ਪਾਇਆ ਸੀ ਜਿੱਦਾਂ, ਹਾਂ, ਅਲਮਾਰੀਆਂ ਨੂੰ ਕੱਪੜੇ ਕੁੱਪੜੇ ਖੋਲੇ ਸੀਗੇ।
ਠੀਕ ਹੈ।
ਹਾਂਜੀ।
ਇਹ ਭਾਈ ਜਿਹੜਾ ਚੋਰੀ ਦਾ ਕਦੋਂ ਪਤਾ ਲੱਗਿਆ ਹੈਗਾ ਆਪਾਂ ਨੂੰ?
ਸਾਨੂੰ 12 ਕੁ ਵਜੇ ਪਤਾ ਲੱਗਿਆ।
ਕਿੰਨਾ ਕੁ ਮਤਲਬ ਜਿਹੜਾ ਘਰ ਦੇ ਵਿੱਚ ਨੁਕਸਾਨ ਹੋ ਗਿਆ?
ਨੁਕਸਾਨ ਅੰਦਾਜ਼ਾ 25,000 ਰੁਪਈਆ ਸੀਗਾ ਪਿਆ।
ਅੱਛਾ ਜੀ।
ਇੱਕ ਬਾਲੀਆਂ ਜੋੜਾ ਸੀਗਾ।
ਅੱਛਾ ਜੀ।
ਹਾਂਜੀ।
ਹੋਰ ਕੀ ਕੀ ਲੈ ਗਏ?
ਹੋਰ ਤਾਂ ਨਹੀਂ ਕੁਛ ਵੀ ਹੈਗਾ, ਹੋਰ ਸਾਰੇ ਕੁਛ।
ਸੀਸੀਟੀਵੀ ਕੈਮਰੇ ਵਗੈਰਾ ਵੀ ਲੱਗੇ ਹੋ?
ਤੇ ਉਹ ਲੱਗੀ ਹੋਈ, ਉਹ ਡੀਪੀਆਰ ਲੱਗਾ ਚੱਕ ਕੇ।
ਅੱਛਾ ਜੀ।
ਹਾਂਜੀ।
ਤੇ ਹੁਣ ਪੁਲਿਸ ਨੂੰ ਰਿਪੋਰਟ ਲਿਖਾਈ?
ਲਿਖਾਤੀ ਹੈ, ਪੁਲਿਸ ਆ ਕੇ ਮੌਕਾ ਦੇਖ ਕੇ ਚੱਲ ਗਈ।
ਕੀ ਕਹਿੰਦੀ ਪੁਲਿਸ, ਕੀ ਕਹਿੰਦੀ?
ਕਾਰਵਾਈ ਕਰੂਗੇ ਤਾਂ।
ਠੀਕ।
ਹਾਂਜੀ।